ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਸਾਰੇ ਵਰਕ ਵਾਲੇ ਹੋਣਗੇ, ਪਾਰਟੀ ਵੀਅਰ ਸੂਟ ਰਹਿਣਗੇ। ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਆਪਣਾ ਸੂਟ ਬੁੱਕ ਕਰ ਸਕਦੇ ਹੋ। ਬਹੁਤ ਪਿਆਰੇ ਸੂਟ ਨੇ, ਪ੍ਰੋਗਰਾਮ ਵਿਆਹ ਦੇ ਵਿੱਚ ਪਾਉਣ ਵਾਲੇ ਸੂਟ ਨੇ ਜੀ। ਕਲਰ ਕੰਬੀਨੇਸ਼ਨ ਬਹੁਤ ਸੋਹਣਾ, ਵਰਕ ਬਹੁਤ ਸੋਹਣਾ ਹੋਇਆ ਹੋਇਆ ਜੀ। ਤੇ ਬਾਕੀ ਤੁਸੀਂ ਹੈ ਨਾ ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਆਪਾਂ ਇੰਸਟਾ ਤੇ ਵੀ ਵੀਡੀਓ ਜੇ ਟਾਈਮ ਲੱਗਦਾ ਤਾਂ ਪਾ ਦਿੰਦੇ ਹਾਂ ਵਿੱਚ ਦੀ, ਉਹਨੂੰ ਵੀ ਤੁਸੀਂ ਫੋਲੋ ਕਰੋ। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿਹਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਜੀ। ਤੁਸੀਂ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਤੇ ਵੀਡੀਓ ਕਰੋ ਜੀ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ। ਥੋੜਾ ਜਿਹਾ ਬਸ ਭੈਣਾਂ ਦਾ ਨਾ ਸੂਟ ਲੇਟ ਜ਼ਰੂਰ ਹੋ ਜਾਂਦੇ ਨੇ, ਪਰ ਚੀਜ਼ ਆਪਣੇ ਕੰਮ ਵਧੀਆ ਹੋਊਗਾ ਜੀ, ਫੈਬਰਿਕ ਵਧੀਆ ਹੋਊਗੀ ਤੇ ਵਰਕ ਵਧੀਆ ਹੋਊਗਾ। ਤੇ ਪ੍ਰਾਈਜ਼ ਹੈ ਜਿਹੜਾ ਉਹ ਨਾਰਮਲ ਹੋਏਗਾ ਜੀ, ਹਨਾ, ਵਰਕ ਦੇ ਤੇ ਜਿਹੜੀ ਹੈਗੀ ਹੈ ਜੀ ਫੈਬਰਿਕ ਦੇ ਅਕੋਰਡਿੰਗ। ਜੇ ਆਪਾਂ ਵਰਕ ਹੈ ਨਾ ਹੈਂਡ ਵਰਕ ਦਾ ਕਰਵਾਉਣ ਲਈ ਤੁਸੀਂ ਮੈਨੂੰ ਕਹੋ ਤੇ ਹੈਵੀ ਡਿਜ਼ਾਈਨ ਹੋਵੇ, ਜੇ ਤੁਸੀਂ ਕਹੋ ਉਹ ਵੀ 5-7 ਹਜ਼ਾਰ, 5-7 ਹਜ਼ਾਰ ਦੇ ਵਿੱਚ ਵਿੱਚ ਹੀ ਹੈ ਨਾ ਫੈਬਰਿਕ ਹੋ ਜੇ ਪਿਓਰ ਵਾਲੀ, ਤੇ ਫਿਰ ਉਹ ਤੋਂ ਮੁਸ਼ਕਲ ਹੈ ਜੀ, ਹੈ ਨਾ। ਜਿੰਨਾ ਵੀ ਆਪਾਂ ਹੈਂਡ ਵਰਕ ਦਾ ਕੰਮ ਹੈ, ਤੁਸੀਂ ਦੇਖੋ 2000 ਤੋਂ ਕਾਰੀਗਰ ਹੈ ਜਿਹੜਾ ਸਟਾਰਟਿੰਗ ਹੀ ਕਰਦਾ ਥੋੜੀ ਮੋਟੀ 2000 ਤੋਂ। ਬਾਕੀ ਅੱਗੇ ਅੱਗੇ ਜਿਵੇਂ ਜਿਵੇਂ ਕੰਮ ਹੋਈ ਜਾਊਗਾ ਜੀ, ਉਵੇਂ ਉਵੇਂ ਸੂਟਾਂ ਦੇ ਰੇਟ ਨੇ ਜਿਹੜੇ ਵਧੀ ਜਾਂਦੇ ਨੇ। ਬਾਕੀ ਤੁਹਾਡੀ ਚੋਇਸ ਦੇ ਅਕੋਰਡਿੰਗ ਹੋਏਗਾ ਜੀ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਵਰਕ ਵਾਲੇ ਸੂਟ ਨੇ ਤੇ ਆਪਣਾ 11:15 ਦਾ ਲਾਈਵ ਦਾ ਟਾਈਮ ਹੈ ਤੇ ਤੁਸੀਂ ਲਾਈਵ ਤੇ ਜ਼ਰੂਰ ਪਹੁੰਚਿਆ ਕਰੋ ਜੀ। ਉੱਥੇ ਵੀ ਆਪਾਂ ਕਾਫੀ ਸੂਟ ਦਿਖਾਉਂਦੇ ਆ, ਉਹ ਤੁਹਾਨੂੰ ਆਫਰ ਦੇ ਵਿੱਚ ਮਿਲਦੇ ਨੇ ਜੀ ਸੂਟ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਾਰਿਆਂ ਤੋਂ ਪਹਿਲਾ ਸੂਟ ਰਹੇਗਾ ਜੀ ਬਲੈਕ ਕਲਰ ਦਾ। ਦੇਖੋ, ਇਹ ਪਿਓਰ ਖਾਦੀ ਤੇ ਸੂਟ ਹੋਇਆ ਹੋਇਆ ਜੀ ਆਪਣਾ, ਬਹੁਤ ਸੋਹਣੀ। ਇਹਦੀ ਮੈਂ ਤੁਹਾਨੂੰ ਨਾਲ ਪਿੱਕ ਲਾ ਦੂੰਗੀ ਕਿਵੇਂ ਬਣੂਗਾ। ਇਹਦੇ ਵਿੱਚ ਬਰਾਬਰ ਮਾਤਰਾ ਦੇ ਵਿੱਚ ਕੰਮ ਹੋਇਆ ਹੋਇਆ ਜੀ ਆਰੀ ਦਾ, ਓਨਾ ਹੀ ਹੈਂਡ ਦਾ ਹੋਇਆ ਹੋਇਆ। ਦੇਖੋ, ਜੇ ਤੁਹਾਨੂੰ ਪਸੰਦ, ਇਹ ਬਲੈਕ ਪਿਓਰ ਖਾਦੀ ਦੇ ਉੱਪਰ ਹੋਇਆ ਹੋਇਆ ਜੀ। ਪਿਓਰ ਖਾਦੀ ਦਾ ਸੂਟ ਜੇ ਤੁਸੀਂ ਬਲੈਕ ਲਓਗੇ ਕੱਲਾ ਪਲੇਨ, ਤਾਂ ਇਹਦਾ ਪ੍ਰਾਈਸ ਰਹੇਗਾ ਜੀ 2000 ਚ ਤੁਹਾਨੂੰ ਬਲੈਕ ਫੈਬਰਿਕ ਹੀ ਮਿਲੇਗੀ। ਤੇ ਉੱਪਰ ਇਹਦੇ ਵਰਕ ਹੋਇਆ ਹੋਇਆ, ਦੇਖੋ ਜੀ, ਇਹ ਇਸ ਤਰ੍ਹਾਂ ਦਾ ਹੈਗਾ ਜੀ ਇਹਦਾ ਗਲੇ ਦਾ ਕੰਮ, ਗਲੇ ਤੇ ਵੀ ਹੈਵੀ ਕੰਮ ਹੋਇਆ ਹੈ। ਤੇ ਇੱਧਰ ਇਸ ਤਰ੍ਹਾਂ ਹੈਗਾ ਜੀ ਘੇਰ ਦਾ ਕੰਮ, ਘੇਰ ਤੇ ਵੀ ਆਰੀ ਹੈਂਡ ਦਾ ਕੰਮ ਹੈ ਜਿਹੜਾ। ਦੇਖੋ, ਬਹੁਤ ਸੋਹਣਾ ਸੂਟ ਹੈ। ਤੇ ਇੱਧਰ ਹੈਗੀਆਂ ਨੇ ਜੀ, ਇਹ ਤੇ ਬਾਂਹ ਦਾ ਕੰਮ ਹੋਇਆ ਹੈ ਇਸ ਤਰ੍ਹਾਂ। ਤੇ ਇਹਦੇ ਤੁਹਾਨੂੰ ਸਲਵਾਰ ਤੇ ਵੀ ਕੰਮ ਹੈਵੀ ਮਿਲੇਗਾ ਜੀ। ਦੇਖੋ, ਜਿੰਨਾ ਕੰਮ ਹੈ ਨਾ ਘੇਰ ਦੇ ਉੱਪਰ ਹੈ, ਘੇਰ ਤੇ ਹਾਂ ਪੂਰਾ ਉਨਾ ਹੀ ਜਿੰਨਾ ਕੰਮ ਬਾਂਹ ਦੇ, ਸੌਰੀ, ਸ਼ਰਟ ਦੇ ਘੇਰ ਤੇ ਉੱਪਰ ਹੋਇਆ ਹੋਇਆ ਜੀ, ਉਨਾ ਹੀ ਕੰਮ ਤੁਹਾਨੂੰ ਸਲਵਾਰ ਦੇ ਪੌਂਚੇ ਤੇ ਮਿਲੇਗਾ। ਆਰੀ ਹੈਂਡ ਦਾ ਮਿਕਸ ਸੂਟ ਰਹੇਗਾ ਜੀ।
ਦੇਖੋ, ਜੇ ਤੁਹਾਨੂੰ ਪਸੰਦ ਹੈ, ਜੇ ਤੁਸੀਂ ਇਹਨੂੰ ਕੱਲੇ ਫੁੱਲ ਹੈਂਡ 'ਚ ਕਰਵਾਓਗੇ ਜੀ ਤਾਂ ਇਹਦਾ ਰੇਟ ਅੱਧ ਤੋਂ ਜ਼ਿਆਦਾ ਵੱਧ ਜਾਏਗਾ। ਇਹ ਆਪਾਂ ਨੇ ਉਨੀ ਮਾਤਰਾ ਦੇ ਵਿੱਚ ਹੈਂਡ ਦਾ ਕੰਮ ਹੈ ਜੀ, ਉਨੀ ਹੈਗਾ ਜੀ ਆਰੀ ਦਾ ਕੰਮ। ਦੇਖੋ ਜੀ, ਇਹਦੇ ਨਾਲ ਆਪਾਂ ਨੇ ਬਲੈਕ ਕਲਰ ਦਾ ਚਨੂਨ ਦਾ ਰੱਖਿਆ ਜੀ ਦੁਪੱਟਾ। ਦੁਪੱਟੇ ਨੂੰ ਆਪਾਂ ਨੇ ਇਸ ਤਰ੍ਹਾਂ ਦੀ ਚੌੜੇ ਵਾਲਾ ਗੋਟਾ ਲਾਇਆ ਹੋਇਆ, ਫਿਨਿਸ਼ਿੰਗ ਦਿੱਤੀ ਹੋਈ ਹੈ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਨੇ ਬੁੱਕ ਕਰ ਸਕਦੇ ਹੋ। ਇਹ ਹੋ ਗਿਆ ਜੀ ਬਲੈਕ ਕਲਰ, ਪਿਓਰ ਖਾਦੀ ਦੇ ਉੱਪਰ ਬਣਿਆ ਹੋਇਆ ਜੀ। ਦੇਖੋ, ਲਓ ਸਕਰੀਨਸ਼ਾਟ, ਬਹੁਤ ਪਿਆਰਾ ਸੂਟ ਹੈ। ਨਹੀਂ ਤੁਸੀਂ ਇਹੀ ਡਿਜ਼ਾਈਨ ਕਿਸੇ ਹੋਰ ਤੇ ਕਰਵਾਉਣਾ ਕਲਰ ਤੇ ਹਨਾ, ਉਹ ਤੇ ਵੀ ਕਰਵਾ ਸਕਦੇ ਹੋ। ਜੇ ਸੇਮ ਬਲੈਕ ਤੇ ਕਰਵਾਉਣਾ ਤਾਂ ਤੁਸੀਂ ਬਲੈਕ ਤੇ ਵੀ ਕਰਵਾ ਸਕਦੇ ਹੋ। ਚਲੋ ਜੀ, ਇਹ ਵਾਲਾ ਸੂਟ ਹੋ ਗਿਆ। ਦੂਸਰਾ ਹੈਗਾ ਜੀ ਆਪਣੇ ਕੋਲੇ ਟਿਸ਼ੂ ਸਿਮਰ ਤੇ ਬਣਿਆ ਹੋਇਆ ਜੀ। ਦੇਖੋ, ਇਹ ਵੀ ਬਹੁਤ ਪਿਆਰੀ ਚੀਜ਼ ਬਣੀ ਹੋਈ ਹੈ। ਇਹਦੀ ਵੀ ਮੈਂ ਕੋਸ਼ਿਸ਼ ਕਰੂੰਗੀ ਨਾਲ ਤੁਹਾਨੂੰ ਪਿੱਕ ਲਾ ਦਾਂ। ਇਹ ਆਪਾਂ ਨੇ ਬਣਾਇਆ ਜੀ ਇਸ ਤਰ੍ਹਾਂ ਦਾ ਲਾਈਟ ਪਿੰਕ ਜਾਂ ਪੀਚ ਜਿਹਾ ਕਲਰ ਹੈ। ਦੇਖੋ, ਇਸ ਤਰ੍ਹਾਂ ਤੁਹਾਨੂੰ ਘੇਰ ਤੇ ਕੰਮ ਮਿਲੇਗਾ ਜੀ। ਇਹ ਵੀ ਆਰੀ ਹੈਂਡ ਦਾ ਕੰਮ, ਪੂਰਾ ਮਿਕਸ ਕੰਮ ਹੈ ਜੀ। ਫੁੱਲ ਓਨਾ ਤੇ ਆਰੀ ਦਾ ਕੰਮ ਹੋਊਗਾ ਜੀ, ਓਨਾ ਹੈਂਡ ਦਾ ਹੋਏਗਾ। ਬਹੁਤ ਸੋਹਣਾ ਸੂਟ ਬਣਿਆ ਹੋਇਆ ਇਹ ਦੇਖੋ। ਤੇ ਇਹਦੇ ਗਲੇ ਤੇ ਨਹੀਂ ਹੈਗਾ ਜੀ, ਸਾਰੀ ਸ਼ਰਟ ਦੇ ਉੱਪਰ ਬੂਟੀਆਂ ਮਿਲਣਗੀਆਂ ਤੇ ਇਹ ਤੇ ਆਪਾਂ ਨੇ ਪੈਚ ਲਾ ਕੇ ਵਰਕ ਕੀਤਾ ਹੋਇਆ ਜੀ ਇਸ ਤਰ੍ਹਾਂ ਦਾ। ਇਹ ਕਲਰ ਦੀ ਆਪਾਂ ਨੇ ਸਲਵਾਰ ਰੱਖੀ ਹੈ। ਇਹ ਤੁਹਾਨੂੰ ਬਾਂਹ ਦਾ ਕੰਮ ਮਿਲੇਗਾ ਜੀ ਪੈਚ ਲਾ ਕੇ। ਦੇਖੋ ਜੀ, ਇਸ ਤਰ੍ਹਾਂ ਇਹ ਬਾਂਹ ਤੇ ਕੰਮ ਹੋਇਆ ਹੋਇਆ। ਦੇਖੋ ਜੀ, ਇਸ ਤੋਂ ਬਾਅਦ ਤੁਹਾਨੂੰ ਇਹਦੀ ਆਪਾਂ ਸਲਵਾਰ ਦਿਖਾਉਂਦੇ ਆ। ਇਸ ਤਰ੍ਹਾਂ ਦੇ ਕਲਰ ਦੀ ਇਹ ਮੈਚ ਕੰਟਰਾਸਟ ਕੀਤਾ ਹੋਇਆ ਜੀ, ਕਸਟਮਰ ਦੀ ਚੋਇਸ ਤੇ ਕੀਤਾ ਆਪਾਂ ਨੇ। ਇਹ ਹੈਗੀ ਹੈ ਜੀ ਗੋਡੇ ਵਾਲੀ ਸਲਵਾਰ। ਦੇਖੋ, ਇਸ ਤਰ੍ਹਾਂ ਸਲਵਾਰ ਤੇ ਵਰਕ ਹੋਊਗਾ ਜੀ। ਸ਼ਰਟ ਨਾਲ ਦਾ ਪੈਚ ਆਪਾਂ ਸਲਵਾਰ ਤੇ ਲਗਾਇਆ ਜੀ ਤੇ ਸਲਵਾਰ ਨਾਲ ਦਾ ਪੈਚ ਹੈ ਜਿਹੜਾ ਉਹ ਸ਼ਰਟ ਤੇ ਲਗਾਇਆ। ਬਹੁਤ ਸੋਹਣਾ ਸੂਟ ਹੈ ਜਿਹੜਾ ਰੈਡੀ ਹੋਇਆ ਹੈ। ਇਹਦੇ ਨਾਲ ਆਪਾਂ ਨੇ ਪਿਓਰ ਔਰਗੈਂਜਾ ਦਾ ਰੱਖਿਆ ਜੀ ਦੁਪੱਟਾ। ਇਹ ਥੋੜਾ ਜਿਹਾ ਨਾ ਵੈਸੇ ਤਾਂ ਸਹੀ ਦਿਖ ਰਿਹਾ, ਇਹ ਔਰਗੈਂਜਾ ਕਰਕੇ ਥੋੜਾ ਜਿਹਾ ਕਲਰ ਇਹਦਾ ਹੋ ਗਿਆ, ਨਹੀਂ ਵੈਸੇ ਇਹਦੇ ਨਾਲ ਦਾ ਹੀ ਹੈ। ਦੇਖੋ ਜੀ, ਉਹ ਟਿਸ਼ੂ ਸਿਮਰ ਦਾ ਹੈ ਨਾ, ਉਹ ਫੈਬਰਿਕ ਸ਼ਾਈਨਿੰਗ ਵਾਲੀ ਹੈ, ਤਾਂ ਕਰਕੇ ਆਪਾਂ ਨੂੰ ਉਹ ਹੋ ਜਾਂਦਾ। ਦੇਖੋ ਜੀ, ਇਸ ਤਰ੍ਹਾਂ ਆਪਾਂ ਇਹਦੇ ਪੱਲੇ ਨੇ ਜਿਹੜੇ ਇਸ ਤਰ੍ਹਾਂ ਦੇ ਸ਼ਰਟ ਨਾਲ ਦੇ ਰੱਖੇ ਨੇ ਤੇ ਇਹਦਾ ਵਿਚਕਾਰੋਂ ਸੈਂਟਰ ਹੈਗਾ ਜੀ ਸਲਵਾਰ ਨਾਲ ਦਾ, ਤੇ ਇਹਨੂੰ ਆਪਾਂ ਬਹੁਤ ਚੌੜੇ ਵਾਲਾ ਗੋਟਾ ਦੇ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਇਸ ਤਰ੍ਹਾਂ ਦੇ ਪਾਰਟੀ ਵੀਅਰ ਸੂਟ ਤਾਂ ਤੁਸੀਂ ਜ਼ਰੂਰ ਰੈਡੀ ਕਰਵਾਓ। ਥੋੜਾ ਜਿਹਾ ਬਸ ਅਸੀਂ ਲੇਟ ਜ਼ਰੂਰ ਹੋ ਜਾਂਦੇ ਹਾਂ, ਹੋਰ ਕੋਈ ਕਮੀ ਪੇਸ਼ੀ ਨਹੀਂ। ਹੁਣ ਪਤਾ ਕੀ ਆ, ਥੋੜਾ ਜਿਹਾ ਵਿਆਹਾਂ ਦਾ ਜ਼ੋਰ ਹੀ ਜ਼ਿਆਦਾ ਹੋ ਗਿਆ ਤੀ, ਕੀ ਕਰੀਏ, ਆਹ ਟਾਈਮ ਸੀਜ਼ਨ ਹੁੰਦਾ। ਦੇਖੋ ਜੀ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਐਵੇਂ ਦੇ ਸੂਟ ਰੈਡੀ ਕਰਵਾਉਣੇ ਨੇ ਪਾਰਟੀ ਵੀਅਰ ਤਾਂ ਤੁਸੀਂ ਕਰਵਾ ਸਕਦੇ ਹੋ। ਚਲੋ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਕਿਨ ਕਲਰ। ਇਹ ਵੀ ਟਿਸ਼ੂ ਸਿਮਰ ਤੇ ਬਣਿਆ ਹੋਇਆ, ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ।
ਇਹ ਤੁਹਾਨੂੰ ਪੂਰਾ ਫੁੱਲ ਹੈਂਡ ਵਰਕ ਦਾ ਮਿਲੇਗਾ ਜੀ, ਇਹਦੇ ਵਿੱਚ ਆਰੀ ਨਹੀਂ ਐਡ ਹੋਈ ਜੀ। ਇਸ ਤਰ੍ਹਾਂ ਇਹਦੇ ਗਲੇ ਤੇ ਗਲੇ ਦਾ ਕੰਮ ਹੋਇਆ ਹੈ ਜੀ। ਦੇਖੋ, ਇਹ ਸਾਰਾ ਕੰਮ ਹੈ ਜਿਹੜਾ ਫੁੱਲ ਹੈਂਡ ਵਰਕ ਦਾ ਹੋਏਗਾ ਜੀ। ਦੇਖੋ, ਸਿੱਪੀ ਦਬਕਾ ਕੱਟ ਦਾਣਾ ਲੱਗ ਕੇ ਜਿਹੜਾ ਸੂਟ ਹੈ ਰੈਡੀ ਹੋਇਆ। ਇਹਦਾ ਇਸ ਤਰ੍ਹਾਂ ਦਾ ਆਪਾਂ ਨੇ ਘੇਰ ਤੇ ਕੰਮ ਕੀਤਾ ਹੋਇਆ ਜੀ। ਦੇਖੋ, ਸਕਿਨ ਕਲਰ ਦਾ ਸੂਟ ਹੈ, ਟਿਸ਼ੂ ਸਿਮਰ ਦੇ ਵਿੱਚ ਆਪਾਂ ਨੇ ਰੈਡੀ ਕੀਤਾ। ਸਾਰਾ ਫੁੱਲ ਹੈਂਡ ਵਰਕ ਦਾ ਸੂਟ ਹੋਏਗਾ ਜੀ। ਤੇ ਇਹਦੇ ਤੁਹਾਨੂੰ ਬਾਂਹ ਤੇ ਕੰਮ ਮਿਲੇਗਾ, ਇਹਦੀ ਸਲਵਾਰ ਦਾ ਕੰਮ ਨਹੀਂ ਹੈਗਾ ਜੀ। ਦੇਖੋ, ਇਸ ਤਰ੍ਹਾਂ ਦੀ ਬੇਲ ਹੈ ਜਿਹੜੀ ਬਾਂਹ ਤੇ ਬਣੀ ਹੋਈ ਹੈ। ਜੇ ਤੁਹਾਨੂੰ ਪਸੰਦ ਨੇ ਐਵੇਂ ਦੇ ਸੂਟ, ਤੁਸੀਂ ਰੈਡੀ ਕਰਵਾਉਣੇ ਨੇ ਜੀ, ਤਾਂ ਤੁਸੀਂ ਕਰਵਾ ਸਕਦੇ ਹੋ। ਥੋੜਾ ਜਿਹਾ ਸਾਨੂੰ ਟੇਲਰ ਕਰਕੇ ਦਿੱਕਤ ਆ ਗਈ ਤੀ ਜੀ। ਹੁਣ ਆਪਾਂ ਨੇ ਟੇਲਰ ਹੈ ਜਿਹੜਾ ਉਹ ਪੱਕਾ ਆਪਣਾ ਰੱਖ ਲਿਆ, ਹੁਣ ਕੋਈ ਚੱਕਰ ਨਹੀਂ, ਛੇਤੀ ਤੋਂ ਛੇਤੀ ਸੂਟ ਨੇ ਜਿਹੜੇ ਸਿਲਾਈ ਹੋ ਜਾਣਗੇ ਜੀ। ਇਸ ਤੋਂ ਬਾਅਦ ਆ ਗਿਆ ਜੀ ਬਲੈਕ ਕਲਰ ਵੈਲਵਟ ਦਾ। ਇਹ ਨਾ ਗੁੜੀਆ ਦਾ ਇੱਕ ਸੂਟ ਕਰਾਤਾ ਆਪਾਂ ਨੇ। ਉਸ ਤੋਂ ਬਾਅਦ ਇਹ ਸੂਟਾਂ ਦੇ ਇੰਨੇ ਕੁ ਆਰਡਰ ਆਏ ਨੇ। ਬੋਟਲ ਗ੍ਰੀਨ ਤੇ ਵੀ ਹੋ ਗਿਆ ਜੀ ਇਹ, ਤੇ ਬਲੈਕ ਆ ਹਸਪ੍ਰੀਤ ਦਾ ਵੀ ਕਰਾਇਆ। ਤਿੰਨ ਸੂਟ ਬਲੈਕ ਤੇ ਹੋ ਗਏ ਜੀ, ਤੇ ਬਾਕੀ ਇੱਕ ਵਾਈਨ ਤੇ ਵੀ ਆਪਣੇ ਕੋਲੇ ਰੈਡੀ ਪਿਆ। ਜੇ ਤੁਸੀਂ ਨੇ ਲੈਣਾ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਦੀ ਹਾਂ। ਦੇਖੋ, ਇਸ ਤਰ੍ਹਾਂ ਦਾ ਇਹ ਬਲੈਕ ਕਲਰ ਹੋ ਗਿਆ ਜੀ। ਬਲੈਕ ਕਲਰ ਦਾ ਆਪਾਂ ਔਰਗੈਂਜਾ ਦਾ ਦੁਪੱਟਾ ਰੱਖਿਆ, ਉਹ ਫਿਨਿਸ਼ਿੰਗ ਲਈ ਗਿਆ ਹੋਇਆ। ਦੇਖੋ ਜੀ, ਇਸ ਤਰ੍ਹਾਂ ਇਹ ਸ਼ਰਟ ਦੇ ਵਿੱਚ ਦੋ ਲਾਈਨਾਂ ਰਹਿਣਗੀਆਂ। ਥੋੜਾ ਜਿਹਾ ਹਸਪ੍ਰੀਤ ਵਾਲੇ ਸੂਟ ਦੇ ਵਿੱਚ ਚੇਂਜ ਸੀ, ਉਹਦੇ ਜਿਹੜੀ ਇਹ ਲਾਈਨਾਂ ਸੀ ਉਹ ਦੋ ਸੀ, ਜਿਹੜੀ ਇਹ ਬੇਲ ਤੀ ਉਹ ਵਿਚਕਾਰ ਇੱਕ ਸੀ। ਹੁਣ ਆਪਾਂ ਇਹਦਾ ਕੰਮ ਵਧਾਤਾ, ਇਹਦੇ ਵੇਲਾਂ ਦੋ ਕਰਤੀਆਂ ਜੀ। ਇਸ ਤਰ੍ਹਾਂ ਤੁਹਾਨੂੰ ਬਾਂਹ ਤੇ ਵੀ ਇਹ ਨਹੀਂ ਹੋਏਗਾ ਵੀ ਇਹ ਵਾਲੀ ਚੀਜ਼ ਐਂ ਬਣਾਤੀ ਆਪਾਂ ਨੇ, ਜਿਵੇਂ ਮੇਰੇ ਇੱਕ ਫਲਾਵਰ ਬਣਿਆ ਹੈ, ਇਹ ਵਾਲੀ ਚੀਜ਼ ਨਹੀਂ। ਬਾਂਹ ਤੇ ਵੀ ਤੁਹਾਨੂੰ ਲੰਬਾ ਬਾਜੂ ਤੱਕ ਮਿਲੇਗਾ, ਧੁਰ ਮੋਢੇ ਤੱਕ ਇਹ ਕੰਮ ਤੁਹਾਨੂੰ ਬਾਂਹ ਤੇ ਮਿਲੇਗਾ। ਸੇਮ ਕੰਮ ਇਹਦੀ ਸਲਵਾਰ ਤੇ ਹੋਏਗਾ ਜੀ। ਸਟ੍ਰੇਟ ਸਲਵਾਰ ਰੱਖੀ ਆਪਾਂ ਨੇ। ਦੇਖੋ, ਸੇਮ ਕੰਮ ਉੱਪਰ ਨੂੰ ਗੋਡੇ ਤੱਕ ਇਹ ਤੇ ਹੋਏਗਾ ਜੀ। ਦੇਖੋ, ਜੇ ਤੁਹਾਨੂੰ ਪਸੰਦ ਹੈ, ਜੇ ਤੁਸੀਂ ਇਹ ਕਾਟਨ ਦੀ ਫੈਬਰਿਕ ਤੇ ਡਿਜ਼ਾਈਨ ਕਰਵਾਉਣਾ ਹੈ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਜੇ ਕਿਸੇ ਹੋਰ ਪਿਓਰ ਵਾਲੀ ਤੇ ਜਾਂ ਜਿਹੜੀ ਸ਼ਾਈਨਿੰਗ ਵਾਲੀ ਤੇ ਕਰਵਾਉਣਾ, ਜਿਵੇਂ ਦੀ ਤੁਹਾਡੀ ਚੋਇਸ ਹੈ, ਤਾਂ ਉਹ ਵੀ ਕਰਵਾ ਸਕਦੇ ਹੋ। ਆਪਾਂ ਤੁਹਾਨੂੰ ਇਹਦੇ ਵਿੱਚ ਵਾਈਨ ਕਲਰ ਵੀ ਤੇ ਆਰੀ ਦਾ ਕੰਮ ਹੋਏਗਾ। ਜਿਹੜਾ ਇਹ ਵਾਈਨ ਹੋਇਆ ਹੋਇਆ ਜੀ, ਇਹਦੇ ਵਿੱਚ ਤੁਹਾਨੂੰ ਇਹਦੇ ਵਿੱਚ ਹੈਂਡ ਦਾ ਟੱਚ ਹੋਏਗਾ। ਰੇਟ ਤੁਹਾਨੂੰ ਸੇਮ ਹੀ ਪੈ ਜਾਏਗਾ। ਵਿਦ ਦੁਪੱਟਾ 2700 ਦੇ ਵਿੱਚ ਆਪਾਂ ਉਹ ਸੂਟ ਰੇਟ ਤਿਆਰ ਕਰਦੇ ਹਾਂ ਜੀ। ਦੇਖੋ, ਇਹ ਤੇ ਥੋੜ੍ਹੀਆਂ ਜਿਹੀਆਂ ਬੇਲਾਂ ਵੀ ਵੱਧ ਨੇ ਹਨਾ, ਕੰਮ ਵੀ ਜ਼ਿਆਦਾ, ਪਰ ਤੁਹਾਨੂੰ ਇਹ ਸੇਮ ਰੇਟ ਹੀ ਪੈ ਜਾਏਗਾ। ਦੇਖੋ, ਇਸ ਤਰ੍ਹਾਂ ਘੇਰ ਤੇ ਕੰਮ ਹੋਇਆ ਹੈ। ਇਹ ਵਾਲਾ ਇਹਦੇ ਉੱਤੇ ਮੋਤੀ ਲਾ ਕੇ ਜੀ ਹੈਂਡ ਦਾ ਟੱਚ ਦਿੱਤਾ ਹੋਇਆ, ਤੇ ਇਹਦੇ ਵੀ ਤੁਹਾਨੂੰ ਇਸ ਤਰ੍ਹਾਂ ਇਹਦਾ ਕੰਮ ਹੋਏਗਾ ਜਿਹੜਾ ਬਾਂਹ ਦਾ ਇਸ ਤਰ੍ਹਾਂ ਹੋਏਗਾ ਜੀ। ਆਪਾਂ ਦੱਸ ਕੇ ਦੇਵਾਂਗੇ। ਤੇ ਸਲਵਾਰ ਦੇ ਪੌਂਚੇ ਤੇ ਵੀ ਸੇਮ ਕੰਮ ਹੋਏਗਾ। ਦੇਖੋ, ਇਹ ਆਪਣੇ ਕੋਲ ਇਸ ਟਾਈਮ ਸੂਟ ਰੈਡੀ ਹੈ ਜੀ। ਜੇ ਤੁਸੀਂ ਇਹਦੇ ਨਾਲ ਦੁਪੱਟਾ ਔਰਗੈਂਜਾ ਦਾ ਡਾਈ ਕਰਵਾਓਗੇ ਤਾਂ ਤੁਹਾਨੂੰ ਇਹ 2700 ਰੁਪਏ ਦੇ ਵਿੱਚ ਵਿਦ ਦੁਪੱਟਾ ਸੂਟ ਬਣ ਜਾਏਗਾ। ਬਾਕੀ ਤੁਹਾਡੀ ਚੋਇਸ ਆ, ਜਿਵੇਂ ਤੁਸੀਂ ਕਹੋਗੇ ਬਲੈਕ ਤੇ ਕਰਵਾਉਣਾ ਬਲੈਕ ਤੇ ਕਰਵਾ ਲਓ, ਜੇ ਕਿਸੇ ਹੋਰ ਤੇ। ਇਹ ਆਪਾਂ ਨੇ ਹੁਣ ਤੁਹਾਨੂੰ ਪਤਾ ਵੀ ਥੋੜਾ ਜਿਹਾ ਜਿਹੜਾ ਗਰਮੀ ਦਾ ਸੀਜ਼ਨ ਚੱਲ ਪਿਆ, ਇਸ ਕਰਕੇ ਆਪਾਂ ਘੱਟ ਰੇਟ ਤੇ ਲਾਇਆ ਹੋਇਆ ਜੀ। ਦੇਖੋ, ਚਲੋ ਜੀ, ਮੈਂ ਤੁਹਾਨੂੰ ਅੱਜ ਵਰਕ ਵਾਲੇ ਸੂਟ ਨੇ ਜਿਹੜੇ ਆਪਣੇ ਜਾਣੇ ਨੇ, ਜਲਦੀ ਹੈ ਥੋੜੀ ਜੀ, ਮੈਂ ਤਾਂ ਜਲਦੀ ਜਲਦੀ ਵੀਡੀਓ ਬਣਾਤੀ ਤੇ ਪੈਕਿੰਗ ਵੀ ਕਰਨੀ ਹੈ ਹਜੇ ਇਹਨਾਂ ਦੀ। 11 ਵਜੇ ਦਾ ਟਾਈਮ ਦਿੱਤਾ ਹੋਇਆ ਆਪਾਂ ਨੇ ਉਹਨਾਂ ਨੂੰ ਸੂਟ ਦੇਣ ਦਾ, ਤੇ ਤਾਂ ਕਰਕੇ ਥੋੜਾ ਜਿਹਾ ਜਲਦੀ ਜਲਦੀ ਵੀਡੀਓ ਬਣਾਤੀ। ਬਾਕੀ ਆਪਾਂ ਦੱਸ ਦਿੱਤਾ ਜਾਂ ਜੇ ਤੁਹਾਨੂੰ ਕੋਈ ਇਹਦੇ ਵਿੱਚ ਡਾਊਟ ਹੈ ਜਾਂ ਕੋਈ ਇਹਦੇ ਵਿੱਚ ਚੇਂਜਿੰਗ ਕਰਨੀ ਹੈ ਤਾਂ ਤੁਸੀਂ ਮੇਰੇ ਨਾਲ WhatsApp ਤੇ ਗੱਲ ਕਰ ਸਕਦੇ ਹੋ। ਤੇ ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਡਿਜ਼ਾਈਨ, ਪ੍ਰਿੰਟ ਬਾਹਰ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ ਤੇ ਆਪਣਾ ਬਲੌਗ ਹੈ ਜਰੂਰ ਉਹਨੂੰ ਵੀ ਦੇਖਿਆ ਕਰੋ, ਬਲੌਗ ਵਾਲੀ ਵੀਡੀਓ ਨੂੰ ਵੀ ਅੱਗੇ ਅੱਗੇ ਸ਼ੇਅਰ ਕਰ ਦਿਓ ਜੀ। ਹੁਣ ਜਿਹੜੀਆਂ ਭੈਣਾਂ ਨੇ ਸੂਟ ਸਟਿਚਿੰਗ ਕਰਵਾਉਣੇ ਨੇ ਜੀ, ਤੁਸੀਂ ਟੈਨਸ਼ਨ ਫ੍ਰੀ ਹੋ ਜਾਓ। ਹੁਣ ਆਪਾਂ ਨੇ ਖੁਦ ਆਪਣਾ ਟੇਲਰ ਹੀ ਰੱਖ ਲਿਆ। ਬਹੁਤ ਸਿਲਾਈ ਕਣੀ ਵੀ ਬਹੁਤ ਜ਼ਿਆਦਾ ਕੰਮ ਉਲਝਿਆ ਪਿਆ ਸੀਗਾ, ਦੋ ਦੋ ਤਿੰਨ ਤਿੰਨ ਮਹੀਨਿਆਂ ਦੇ ਆਰਡਰ ਪਏ ਨੇ ਜੀ, ਫਿਰ ਵਧੀਆ ਨਹੀਂ ਲੱਗਦੀ ਇਹ ਗੱਲ ਹਨਾ, ਇੰਨੀ ਵੇਟ ਕਰਾਉਣੀ। ਮੈਨੂੰ ਖੁਦ ਨੂੰ ਵੀ ਬਹੁਤ ਪਰੇਸ਼ਾਨੀ ਹੋਈ ਪਈ ਸੀਗੀ। ਸਟਿਚਿੰਗ ਵੱਲੋਂ ਹੁਣ ਤੁਹਾਨੂੰ ਕੋਈ ਵੀ 8 ਦਿਨ ਦੇ ਵਿੱਚ ਤੁਹਾਨੂੰ ਸੂਟ ਨੇ ਜਿਹੜੇ ਰੈਡੀ ਕਰਕੇ ਦੇਵਾਂਗੇ। ਪਲੀਜ਼ ਭੈਣਾਂ ਨੂੰ ਰਿਕਵੈਸਟ ਹੈ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਜੀ। 11 ਸਵਾ 11 ਦਾ ਆਪਣਾ ਲਾਈਵ ਦਾ ਟਾਈਮ ਹੈ, ਜਰੂਰ ਲਾਈਵ ਤੇ ਆਇਆ ਕਰੋ। ਪ੍ਰਿੰਟਡ ਸੂਟਾਂ ਦੀ ਇੰਨੀ ਸੋਹਣੀ ਕੁਆਲਿਟੀ ਆ ਗਈ ਜੀ, ਪਿਓਰ ਤੋਂ ਪਿਓਰ, ਬਹੁਤ ਵਧੀਆ ਦੁਪੱਟਿਆਂ ਨਾਲ। ਕੋਈ ਤੁਹਾਨੂੰ ਦੁਪੱਟਾ ਰੈਡੀ ਕਰਵਾਉਣ ਦੀ ਲੋੜ ਨਹੀਂ, ਇੰਨੀ ਜ਼ਿਆਦਾ ਪ੍ਰਿੰਟਿੰਗ ਸੋਹਣੀ ਹੈ ਨਾ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਆਪਾਂ ਕੰਟੀਨਿਊ ਵੀਡੀਓ ਰੱਖ ਰਹੇ ਹਾਂ। ਅੱਜ ਮੈਂ ਇਹ ਸੂਟ ਦੇਣੇ ਸੀ, ਮੈਂ ਤਾਂ ਕਰਕੇ ਜਲਦੀ ਇਹਨਾਂ ਦੀ ਵੀਡੀਓ ਬਣਾਤੀ, ਨਹੀਂ ਮੈਂ ਅੱਜ ਫੇਰ ਪ੍ਰਿੰਟਡ ਸੂਟਾਂ ਦੀ ਵੀਡੀਓ ਬਣਾਉਣੀ ਸੀ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।